ਵਾਹਿਗੁਰੂ ਵਾਹਿਗੁਰੂ ਜੀ। ਹਾਂ, ਚਾਰ ਚੁਫੇਰੇ ਬਣੀਆਂ ਹੋਈਆਂ ਬੱਦਲਾਂ ਦੀਆਂ ਘਟਾਵਾਂ ਤੇ ਤੇਜ਼ ਚੱਲਦੀਆਂ ਹੋਈਆਂ ਹਵਾਵਾਂ। ਉਸ ਪਾਸੋਂ ਸਾਹਮਣੇ ਬਠਿੰਡੇ ਵਾਲੇ ਪਾਸੋਂ ਅੱਧਾ ਘੰਟਾ ਪਹਿਲਾਂ ਚੜ੍ਹ ਕੇ ਘਟ ਆਈ ਸੀ ਤੇ ਪਰ ਖਿੰਡਿਆ ਪੁੰਡਿਆ ਜਿਹਾ ਮਾਹੌਲ ਹੋ ਗਿਆ। ਹਾਂ, ਚਾਰ ਚੁਫੇਰੇ ਖੜਾ ਬੱਦਲ, ਇੱਥੇ ਸਾਹਮਣੇ ਜੀ ਦੇਖ ਕੇ ਐਂ ਲੱਗਦਾ ਕਿ ਢਲ ਗਿਆ। ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦੀ ਹੋਈ ਸਿੱਧੀ ਬੱਸ ਤੇ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਤੇ ਸਵਾਗਤ ਆ ਆਪਣੇ ਅੱਜ ਦੇ ਬਲੌਗ 'ਚ। ਅੱਜ 14 ਹਾੜ, 27 ਜੂਨ, ਵਰ੍ਹਾ 2024 ਤੇ ਦਿਨ ਹੈਗਾ ਵੀਰਵਾਰ ਦਾ। ਤੇ ਦਾਸ ਅੰਦਰੋਂ ਉੱਠੇ ਜਦੋਂ ਤੇ ਸਾਹਮਣੇ ਇਸ ਬਠਿੰਡੇ ਵਾਲੇ ਪਾਸੇ ਨਿਗਾਹ ਮਾਰੀ ਤੇ ਚਾਅ ਚੜ੍ਹ ਗਿਆ। ਮੈਂ ਕਿਹਾ ਵਾਹ, ਅੱਜ ਮੀਂਹ ਆਊਗਾ ਰੱਬਾ। ਹਾਂ, ਮੌਨਸੂਨ ਆ ਵੜੀ punjab ਹਰਿਆਣੇ 'ਚ। ਤੇ ਖੈਰ ਅੱਜ ਨਹੀਂ ਤਾਂ ਕੱਲ੍ਹ ਕੋਈ ਚਾਰ ਕਣੀਆਂ ਵੱਜ ਜਾਣ ਕਿਤੇ ਨਾ ਕਿਤੇ, ਚੱਲ ਚੰਗੀਆਂ, ਸਾਰੀਆਂ ਫਸਲਾਂ ਨੂੰ ਫਾਇਦਾ ਤੇ ਦਾਸ ਵਰਗੇ ਕੰਮ ਕਾਰ ਕਰਨ ਵਾਲੇ ਨੂੰ, ਸਾਰੇ ਵੀਰਾਂ ਭੈਣਾਂ ਨੂੰ ਫਾਇਦਾ ਨਾਲੇ। ਤੇ ਉਹ ਸਾਹਮਣੇ ਆ ਨਿਆਈਂ ਆਪਣੇ ਆ ਲੱਗੇ ਹੋਏ ਚੌਲ, ਝੋਨਾ, ਤੇ ਅੱਜ ਇੱਥੇ ਪਾਣੀ ਦੀ ਵਾਰੀ ਆ, ਪਾਣੀ ਲਾਵਾਂਗੇ ਤੇ ਪੂਰੇ ਦਿਨ ਦਾ ਮਾਹੌਲ ਚਾਲ ਵਿਖਾਵਾਂਗੇ। ਤੇ ਖੈਰ ਮੌਸਮ ਥੋੜ੍ਹਾ ਜਿਹਾ ਖਰਾਬ ਜਿਹਾ, ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਉਹ ਟੋਕਾ ਕਰਨਾ, ਟੋਕਾ ਟੱਲਾ। ਫਿਰ ਲਾਈਟ ਚਲੀ ਜਾਂਦੀ ਆ, ਫਿਰ ਕੰਮ ਮੌਕਾ ਜਿਹਾ ਉਡੀਕੀ ਜਾਂਦੇ ਆ ਕਿ ਲਾਈਟ ਆ ਜੂਗੀ। ਵੈਸੇ ਤਾਂ ਰਹਿੰਦੀ ਆ, ਕਈ ਵਾਰੀ ਐਨ ਜਮਾਂ ਮੌਕੇ 'ਤੇ ਟੋਕਾ ਕਰਨਾ ਪੈਂਦਾ ਮੱਝਾਂ ਨੂੰ ਪਾਉਣ ਵੇਲੇ, ਫਿਰ ਉਦੋਂ ਵੀ ਕਈ ਵਾਰੀ ਲਾਈਟ ਜੇ ਫੁਰ ਹੋ ਜੇ ਤਾਂ ਫਿਰ ਹਿਸਾਬ ਕਿਤਾਬ ਜਿਹਾ ਬਦਲ ਜਾਂਦਾ ਗਾ। ਹਾਂ, ਟੋਕਾ ਕਰਨਾ, ਮੱਝਾਂ ਨੂੰ ਪਾਣੀ ਪਿਆਉਣਾ, ਸਾਰਿਆਂ ਤੋਂ ਪਹਿਲਾਂ ਉੱਠਣ ਸਾਰ ਡਿਊਟੀ ਇਹ ਹੁੰਦੀ ਹੈ। ਜਦੋਂ ਮੈਂ ਘਰੇ ਹੁੰਦਾ, ਜਦੋਂ ਖੇਤ ਹੁੰਦੇ ਆ ਉਦੋਂ ਗੱਲ ਹੋਰ ਹੁੰਦੀ ਆ, ਉਦੋਂ ਚੱਲ ਪਾਪਾ ਲਾ ਲੈਂਦੇ ਡਿਊਟੀ। ਤੇ ਹੁਣ ਇਹ ਕੰਮ ਕਾਰ ਕਰਦੇ ਤੇ ਅਗਲੇ ਦਿਨ ਦਾ ਮਾਹੌਲ ਚਾਲ ਦਿਖਾਉਂਦੇ ਆ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, channel ਨੂੰ subscribe ਲਾਜ਼ਮੀ ਕਰ ਲਿਓ। ਹਾਂ, ਦੇਖ ਕੇ ਮੁੜ ਜਾਂਦੇ ਕਈ ਵੀਰ, subscribe ਨਹੀਂ ਕਰਦੇ। ਯਾਰ ਕਰ ਲਓ subscribe, ਤੁਹਾਡੇ ਕਿਹੜਾ ਜ਼ੋਰ ਲੱਗਦਾ। ਤੇ ਚੰਗੀ ਗੱਲਬਾਤ ਦਿਖਾਉਂਦੇ ਰਹਿਣੇ ਹੈਗੇ। ਤੇ ਵੀਡੀਓ ਚੰਗੀ ਲੱਗਦੀ ਆ ਤਾਂ ਲਾਈਕ ਲਾਜ਼ਮੀ ਕਰ ਦਿਆ ਕਰੋ। ਸਾਫ ਸੁਥਰਾ ਜਿਹਾ ਮਾਹੌਲ ਰੱਖਦੇ ਹੁੰਦੇ ਹੈਗੇ ਕਿ ਜਿਹੜਾ ਆਪਾਂ ਘਰ ਪਰਿਵਾਰ 'ਚ ਸੱਚੀਂ ਬੈਠ ਕੇ ਵੇਖ ਸਕਦੇ ਹੈਗੇ। ਤੇ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਵੀ ਜ਼ਰੂਰ ਕਰ ਲਿਓ। ਤੇ ਖੈਰ ਸਮਾਂ ਹੁੰਦਾ ਗਾ 7:30 ਵਜੇ ਦਾ। ਫਿਲਹਾਲ ਆ ਘਰ ਦੇ ਇੱਕ ਦੋ ਕੰਮ ਕਰਦੇ ਆ ਤੇ ਉਸ ਤੋਂ ਬਾਅਦ 11:15 ਵਜੇ ਪਾਣੀ ਦੀ ਵਾਰੀ ਆ। ਜੇ ਮੀਂਹ ਕਣੀ ਨਾ ਆਇਆ ਤੇ ਫਿਰ ਆਪਾਂ ਨੇ ਇੱਥੇ ਪਾਣੀ ਲਾਉਣੇ ਜਾ ਕੇ। ਇਹ ਪਾਣੀ ਲੱਗਦਾ ਹੁੰਦਾ ਸੂਏ ਦਾ। ਕਈ ਵੀਰ ਪੁੱਛਦੇ ਸੀਗੇ ਇੱਥੇ ਕੀ ਬਈ ਤੁਹਾਡੀ ਵਾਰੀ ਨਹੀਂ ਹੁੰਦੀ ਜਾਂ ਨਹਿਰ ਦਾ ਪਾਣੀ ਨਹੀਂ ਲੱਗਦਾ। ਹਾਂ, ਨਹਿਰ, ਭਾਖੜਾ ਨਹਿਰ ਸਾਹਮਣੇ ਉਹ ਟਰੀ ਲਾਈਨ ਦੀਂਹਦੀ ਆ। ਥੋੜ੍ਹਾ ਇੱਕ ਨੰਬਰ ਤੇ ਕਰੀਏ, ਇੱਥੇ ਇਹ ਭਾਖੜਾ ਨਹਿਰ ਹੈਗੀ ਤੇ ਉਧਰੋਂ ਪਿੱਛੋਂ ਪਾਟ ਕੇ ਆਉਂਦਾ ਸੂਆ, ਜੋ ਕਿ ਪਿੰਡ ਦੇ ਆਸ ਪਾਸੇ ਦੀ ਲੰਘ ਜਾਂਦਾ ਹੈਗਾ, ਤੇ ਉਹ ਸੂਏ ਤੋਂ ਮੋਗਾ ਆਉਂਦਾ, 19 ਮੋਗੇ ਦਾ ਪਾਣੀ ਤੇ ਇੱਥੇ ਆਪਣੀਆਂ ਨਿਆਈਆਂ 'ਚ ਲੱਗਦਾ। ਖੈਰ ਸੁੱਖ ਨਾਲ ਬਹੁਤ ਸੋਹਣਾ ਪਾਣੀ ਹੈ, ਘੰਟੇ ਦਾ ਕਿੱਲਾ ਲੱਗ ਜਾਂਦਾ ਹੈਗਾ ਤੇ ਚੌਲ ਆਪਣੇ ਨੱਕੋ ਨੱਕ ਭਰ ਜਾਣਗੇ ਤੇ ਬਚ ਵੀ ਸਕਦਾ ਪਾਣੀ। ਤੇ ਜੇ ਮੀਂਹ ਕਣੀ ਆ ਗਈ ਫਿਰ ਵਾਰੀ ਦੀ ਟਾਲ ਵੀ ਕਰ ਸਕਦੇ ਹੈਗੇ, ਮਾੜਾ ਮੋਟਾ ਪਾਣੀ ਖੜ ਗਿਆ ਤੇ ਪਾਣੀ ਇੱਥੇ ਵਧੀਆ ਖੜ ਜਾਂਦਾ ਸੁੱਖ ਨਾਲ। ਹੁਣ ਪਾਇਆ ਨਹੀਂ ਆਪਾਂ, 2 ਦਿਨ ਹੋ ਗਏ ਪਾਣੀ, ਤੇ ਹੁਣ ਮਾੜਾ ਮੋੜਾ ਕਿਤੇ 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 ਚਮਕਦਾ ਗਾ। ਅੱਜ ਫਿਰ ਆਪਾਂ ਨੂੰ ਇਹ ਪਤਾ ਸੀਗਾ ਕਿ ਵਾਰੀ ਆ, ਹਾਂ ਤਾਂ ਕਰਕੇ ਆਪਣਾ ਤੁਕ ਤੁਕ ਚਲਾਇਆ ਨਹੀਂ ਸੀ। ਖੈਰ ਹਿਓ ਹਿਓ ਚੱਕੇ ਕੰਨ ਮੱਝ ਨੇ ਸਾਰੀਆਂ ਨੇ ਤੇ ਤੇ ਲੱਗੀ ਹੈ ਇਹਨਾਂ ਇੱਥੇ। ਗਾਂ ਨੇ ਵੀ ਦਿੱਤਾ ਅਲਾਰਮ, ਕਹਿੰਦੀ ਆ ਜਾਓ ਭਾਈ ਪਾਣੀ ਹਾਂ ਪਿਆ ਜਾਓ। ਫਿਰ ਦਿਖਾਉਣੇ ਫਿਰ ਅਗਲੇ ਦਿਨ ਦੀ ਗੱਲਬਾਤ ਸਾਰੀ। ਹਾਂ ਪਿਓ ਨਾ ਪਾਣੀ ਪਿਓ ਨਾ। ਹਾਂ ਉਹੀ ਗੱਲ ਹੋਈ ਜਿਹਦਾ ਡਰ ਸੀ। ਹਾਂ ਬੱਤੀ ਗੁੱਲ ਹੋ ਗਈ, ਲਾਈਟ ਚਲੀ ਗਈ। ਖੈਰ ਆ ਜਾਂਦੀ ਹੈ ਥੋੜ੍ਹੇ ਟਾਈਮ ਬਾਅਦ। ਸਾਡੇ ਇਹੀ ਹੁੰਦਾ ਕਿ ਜਦੋਂ ਵੀ ਬਈ ਕਣੀਆਂ ਆਉਂਦੀਆਂ ਹੈਗੀਆਂ, ਮਤਲਬ ਹਵਾ ਤੇਜ਼ ਚੱਲਦੀ ਹੈਗੀ ਤੇ ਉਦੋਂ ਲਾਈਟ ਚਲੀ ਜਾਂਦੀ ਹੈ। ਹਾਂ ਟਾਇਰ ਹਰੇ ਤੇ ਹੈਗਾ ਆਏਗਾ। ਵਾਹਿਗੁਰੂ ਇੱਥੇ ਜੇ ਖੜ ਜਾ ਚੱਲ ਕਰਾ। ਟੋਕੇ ਲਵਾ ਤੇ ਕਹਿੰਦੇ ਚੂਰੀ ਟਾਈਪ ਗੱਲਬਾਤ ਕਰਤੀ। ਹਾਂ ਰੇਤਾ ਹੀ ਰੇਤਾ। ਵਾਹਿਗੁਰੂ ਜੀ। ਹਾਂ ਹਰਾ ਕੁਤਰਨ ਦੀ ਸੈਟਿੰਗ ਬੈਟਿੰਗ ਸਾਰੀ ਕਰਕੇ ਰੱਖਤੀ ਜਦੋਂ ਨੂੰ। ਹਾਂ ਫੀਲਡਿੰਗ ਵਿਛਾਈ, ਲਾਈਟ ਫੇਰ ਭੱਜ ਗਈ ਭਾਈ ਤੇ ਕਣੀਆਂ ਪਹੁੰਚ ਗਈਆਂ, ਕਣੀਆਂ ਨੇ ਦਿੱਤੀ ਦਸਤਕ ਤੇ ਹਵਾ ਠੰਡੀ ਹੋ ਗਈ ਆ। ਤੇ ਇੱਧਰੋਂ ਇਹ ਪਾਣੀ ਨੂੰ ਝਾਕੀ ਜਾਂਦੇ ਆ, ਚਲੋ ਇਹਨਾਂ ਨੂੰ ਪਾਣੀ ਤਾਂ ਹਾਂ ਪਿਆ ਹੀ ਜਾਊਗਾ ਕਣੀਆਂ 'ਚ, ਹੋਰ ਠੰਡਾ ਮਾਹੌਲ ਆ। ਪਿਉਣਾ ਪਿਉਣਾ 2 ਮਿੰਟ ਰੁਕੋ ਬਸ। ਤੇ ਪੁਰਾਣਾ ਹਰਾ ਚੱਕ ਕੇ ਇਹਨਾਂ ਨੂੰ ਹੋਲਡਿੰਗਾਂ 'ਚ ਪਾਤਾ। ਤੇ ਇੱਧਰ ਮਾਤਾ ਜੀ ਨੇ ਹਜੇ ਚੁੱਲ੍ਹਾ ਗਰਮ ਹੀ ਕਰਿਆ ਸੀਗਾ।
ਹਟ ਕੇ ਮੈਂ ਤਾਂ ਲੱਗਦਾ ਆਊਗਾ ਆਊਗਾ ਵੀ ਹਟ ਕੇ ਮੈਂ ਸਮਾਨ ਸਮਾਨ ਚਕਾਤਾ।
ਹੈਂ ਉਹ ਰੋਟੀ ਪਈ ਆ ਮੰਮੀ ਅੰਦਰ। ਪਹਿਲਾਂ
ਹਟ ਜਾ, ਮੈਂ ਤਾਂ ਕਹਿੰਦੀ ਆ।
ਅੰਦਰ ਹੀ ਗਰਮ ਕਰਦੇ ਸੀ ਚੁੱਲ੍ਹਾ ਪਹਿਲਾਂ।
ਕਰਿਆ ਨਹੀਂ ਸੀ ਅਜੇ, ਮੈਂ ਕਿਹਾ ਕਰੂੰਗੀ।
ਤੇ ਆਹ ਕਦੋਂ ਮੁੜਿਆ ਖੇਤੋਂ ਓਏ ਸੱਜਣਾ? ਹੁਣੀ ਆਏ ਸੀ। ਭਾਈ ਸਾਹਿਬ ਮਨਪ੍ਰੀਤ ਸਿੰਘ, ਹਾਂ ਭੋਲੀ ਜੀ ਸਤਿ ਸ੍ਰੀ ਅਕਾਲ। ਤੇ ਰੋਟੀ ਖਾਣ ਦੀ ਤਿਆਰੀ ਆ ਤੇ ਸੁਨੇਹਾ ਉੱਠ ਕੇ ਖੇਤ ਗਿਆ ਸੀ 4 ਕੁ ਵਜੇ ਤੇ ਉਹ ਲਾਈਟ ਰਾਤ ਨੂੰ 12 ਵਜੇ ਆਉਂਦੀ ਆ, ਤਾਂ ਫਿਰ ਹਾਂ ਭੁੱਖ ਲੱਗਦੀ ਆ ਸੁਨੇਹਾ ਉੱਠੇ ਬੰਦੇ ਨੂੰ ਗੱਲਬਾਤ। ਤੇ ਇੱਧਰ ਪਾਪੇ ਨੇ ਕੱਪੜਿਆਂ ਦੀ ਡਿਊਟੀ ਲਾ ਲਈ, ਕਹਿੰਦੇ ਭੇਜਦੇ ਆ।
ਮੈਂ ਆਖਿਆ ਸੀ ਹਟ ਜਾ ਕੇ।
ਹਾਂ ਫਿਰਦਾ ਗੇੜੇ ਜਿਹੇ ਦਿੰਦਾ। ਤੇ ਲਓ ਮੈਂ ਬੁਲਾਓ ਫਿਰ ਫਤਿਹ, ਮੈਂ ਫਿਰ ਮੱਝਾਂ ਨੂੰ ਪਾਣੀ ਪਿਆਉਣ ਜਾਂਦਾ ਗਾ। ਕੰਮ ਕਾਰ ਕਰਦੇ ਕਰਦੇ ਸਤਿ ਸ੍ਰੀ ਅਕਾਲ ਮਾਤਾ ਜੀ ਵੱਲੋਂ।
ਖੜ ਜਾ, ਸਤਿ ਸ੍ਰੀ ਅਕਾਲ ਬੁਲਾਉਣੀ ਆ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਕਦੇ ਵੀ ਨਾ ਭੁੱਲਿਓ, ਪਹਿਲੀਆਂ 'ਚ ਹੀ ਕਰਦਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਹੋ, ਫੋਲੋ ਵੀ ਕਰਦਿਆ ਕਰੋ ਤੇ ਧੰਨਵਾਦ। ਤੇ ਹੁਣ ਮੈਂ ਕਰਦੀ ਹਾਂ ਮੱਖਣ, ਜੇ ਕਿਸੇ ਨੇ ਰੋਟੀ ਖਾਣੀ ਆ, ਹਰੀਆਂ ਮਿਰਚਾਂ ਤੇ ਮੱਖਣੀ ਤਾਂ ਮੇਰੇ ਪਾਸ ਆ ਕੇ ਖਾ ਲਓ। ਮੇਰੇ ਬੇਟੇ ਧੀਆਂ ਪੁੱਤ ਮੇਰੇ, ਹਾਂ, ਧੀਆਂ ਪੁੱਤ ਭੈਣ ਭਾਈ, ਜੇ ਕਿਸੇ ਨੂੰ ਜ਼ਿਆਦਾ ਭੁੱਖ ਲੱਗੀ ਆ ਤਾਂ ਆ ਜਾਓ ਭਾਈ।
ਹਰੀਆਂ ਮਿਰਚਾਂ ਦੀ ਚਟਣੀ ਰਗੜੀ ਆ। ਠੀਕ
ਹੈ ਕੌੜੀਆਂ ਕਿ ਉਹਨੇ ਸੀ ਕੱਦੂ ਗਿਆ ਸੀ ਕੌੜੀਆਂ।
ਕੌੜੀਆਂ ਨੇ ਮਿਰਚਾਂ। ਠੀਕ ਆ, ਮੱਝਾਂ ਨੂੰ ਪਾਣੀ ਪਿਆਉਣਾ, ਜੇ ਲਾਈਟ ਆ ਗਈ ਤਾਂ ਫਿਰ ਟੋਕਾ ਕਰ ਲੂ, ਨਹੀਂ ਬਾਅਦ ਚ ਕਰ ਲੂ।
ਬਦਨ ਬਾਹਲਾ ਕਿਸ ਲੜ ਭੱਜ ਟੋਕਾ ਕਰਦੇ, ਮੈਨੂੰ ਗੁੱਸਾ ਚੜੀ ਜਾਂਦਾ ਸੀ।
ਕੋਈ ਨਾ, ਤਿਆਰੀਆਂ ਕਰਦੇ ਕਰਦੇ ਫਿਰ ਟਾਈਮ ਲੰਘ ਗਿਆ।
ਚੱਲ ਬਸ, ਚੰਗਾ, ਬਾਏ।
ਯਾਰ ਪਾਣੀ ਪਿਆ ਉਹਨੇ। ਉਹ ਉਧਰ ਦੇਖੋ, ਠੰਡੇ ਮੌਸਮ ਦਾ ਚਾਅ ਚੜਿਆ ਹੋਇਆ ਸਹਿਜ ਤਾਜ ਤਾਜ। ਇਹ ਕਦੋਂ ਦੇ ਹੁਣ ਨੱਚਦੇ ਕੁੱਦਦੇ ਫਿਰਦੇ ਹੈਗੇ। ਠੰਡੀ ਹਵਾ, ਠੰਡਾ ਮੌਸਮ, ਠੰਡੀਆਂ ਕਣੀਆਂ। ਹੈਲੋ ਪੁੱਤਰੀ, ਆਉਣੋਂ ਹਟ ਗਈਆਂ ਕਣੀਆਂ? ਹਾਂ, ਆ ਜਾਣੀਆਂ ਦੁਬਾਰੇ, ਕੋਈ ਨਾ, ਆ ਜਾਣੀਆਂ ਦੁਬਾਰੇ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਬੇਟੇ। ਅੱਛੀ ਭਤੀਜੀ, ਠੰਡ ਵੀ ਲੱਗਣ ਲੱਗੀ ਠੀਕ ਦੀ ਗੱਪ ਹੈ ਕੋਕ ਆ ਦਿੰਦਾ। ਰੋਟੀ ਖਾਓ, ਉੱਥੇ ਮਨਪ੍ਰੀਤ ਚਾਚਾ ਖਾਈ ਜਾਂਦਾ, ਰੋਟੀ ਖਾਓ ਜਾ ਕੇ ਨਾਲ। ਚਲੋ ਓ ਓ ਲੈ ਕੁੜੇ, ਪਹਿਲਾਂ ਤੇਰੀ ਮੋਹਣੀ ਕਰ ਦਿੰਦੇ ਆ ਸਾਰੇ ਤੋਂ ਪਹਿਲਾਂ। ਝਾਕੀ ਨੇ ਕਦੋਂ ਦੀ। ਪੀਲਾ ਪੀਲਾ ਸੌਂਗਣ ਨੂੰ ਦੱਸ ਕੀ ਇਹਦੇ ਚ ਗੁਲਾਬ ਜਲ ਪਾਇਆ। ਲਓ ਲਓ ਲਓ। ਹਾਂ, ਮੱਝਾਂ ਨੂੰ ਪਾਣੀ ਪਿਆਉਣ ਤੋਂ ਬਾਅਦ ਬੱਤੀ ਵੱਲ ਜਦੋਂ ਨਿਗਾਹ ਮਾਰੀ ਤੇ ਲਾਈਟ ਆ ਚੁੱਕੀ ਆ ਤੇ ਬੂੰਦਾਬਾਂਦੀ ਹਲੇ ਜਾਰੀ ਆ। It is drizzling. ਛੇਵੀਂ ਕਲਾਸ 'ਚ ਸਭ ਤੋਂ ਪਹਿਲਾਂ ਜਿਹੜਾ ਅੰਗਰੇਜ਼ੀ ਦਾ ਸੈਂਟੈਂਸ ਸਿੱਖੇ ਸੀ, ਅੱਖਰ ਸਿੱਖੇ ਸੀ, ਲਾਈਨ ਸਿੱਖੇ ਸੀ, ਇਹੀ ਸੀ। ਬਹੁਤ ਜ਼ਿਆਦਾ ਬੋਲਦੇ ਜਦੋਂ ਕੋਈ ਕਣੀਆਂ ਆਉਂਦੀਆਂ, ਪੂਰਾ ਕਾ ਚਾਰ ਕਣੀਆਂ ਡਿੱਗਣ ਲੱਗ ਜਾਂਦੀਆਂ ਐ ਕਿ it is ਡਰਿਜ਼ਲਿੰਗ। ਹਾਂ, ਉਹ ਗੱਲਬਾਤ ਹਾਲੇ ਤੱਕ ਯਾਦ ਆ। ਛੇਵੀਂ ਕਲਾਸ 'ਚ ਸਾਨੂੰ ਊੜੇ ਆੜੇ ਤੇ ABC ਦੇ ਕਾਇਦੇ ਲੱਗੇ ਸੀ। ਸਾਡਾ ਹਰਿਆਣੇ 'ਚ ਪੈਣ ਕਰਕੇ ਇੱਧਰ ਕੰਮ ਕਾਰ ਇਹ ਹਿੰਦੀ 'ਚ ਸੀ ਸਾਰਾ, ਤੇ ਫਿਰ ਅਸੀਂ ਉਹ ਤੋਂ ਬਾਅਦ ਪੰਜਾਬੀ ਮੀਡੀਅਮ ਵੱਲ ਨਾਲ ਦੇ ਪਿੰਡ ਕੁਸਲੇ ਮਾਨਸਾ ਜ਼ਿਲ੍ਹੇ 'ਚ ਪੜ੍ਹਨ ਲੱਗ ਗਏ ਸੀ। ਉਹ ਬਾਕੀ ਸਾਰੀ ਪੜ੍ਹਾਈ punjab 'ਚ ਕਰੀ ਦਾਸ ਹੋਰਾਂ ਨੇ।
ਤਾਜ, ਤਾਜ, ਤੇਰਾ ਨਾਟ ਗਿਆਰੀ ਚਿੱਬਾ ਹੋ ਗਿਆ ਓਏ। ਹਾਂ, ਗਾਣਾ ਤਾਂ ਲਾ ਦੇ ਮੂਸੇ ਵਾਲੇ ਦਾ।
ਸਿੱਧੂ ਮੂਸੇਵਾਲਾ ਦਿਲ ਦਾ ਨਹੀਂ ਮਾੜਾ।
ਉਹ ਨਹੀਂ ਭੁੱਲ ਜੇਗੀ ਕਾਰਾਂ ਨੂੰ, ਨਹੀਂ ਕੱਢ 911 ਨੂੰ ਉਹ ਵਾਲਾ। ਬਾਈ ਬਾਈ ਹੁੰਦੀ ਚਾਰੇ ਪਾਸੇ ਆ ਜਨਾਬ ਨੂੰ।
ਤੇ ਅੱਗੇ ਥਾਣੇ ਰਾਮੂ ਕਹਾਂ ਜਾਣੇ ਬਈ?
ਯਾਰ ਤੇਰੇ 911 ਸਾਰੇ ਹੀ ਯਾਰ ਨਾ ਯਾਰ ਬਾਈ ਯਾਰ ਇੱਥੇ ਨਹੀਂ ਲੱਗਦਾ ਪੁੱਤਰ, ਇਹ ਤਾਂ ਡਲਾ ਹੈਗਾ।
ਇੱਥੇ ਲਾ ਦਾਂਗੇ। ਨਹੀਂ ਲੱਗ ਜਾਓ।
ਹਾਂ, ਲਾ ਲਾਂਗੇ ਫਿਰ ਆਪਾਂ ਸੈੱਟ ਕਰਾਂਗੇ ਇਹਨੂੰ, ਕੰਮ ਕਰ ਲਈ। ਹਾਂਜੀ
ਹੁਣ ਮੇਰੀ ਇੱਕ ਵੀਡੀਓ ਬਣਾ।
ਹਾਂ, ਬਣੀ ਜਾਂਦੀ।
ਛਮ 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 ਛਮ।
ਓਏ ਭੋਲੂ ਆ ਯਾਰ, ਛਿੱਤਰ ਪੈਣਗੇ ਤੇਰੇ। ਆ ਡਲਾ ਮਾਰਿਆ ਇਹਨੇ ਮੋਟਰ ਦੇ ਆਂਦੇ। ਇੱਧਰ ਚੱਕੀ। ਉਹ ਬਸ, ਉਹ ਬਸ ਯਾਰ, ਕੁੱਟੀ ਨਾ ਚੱਲ। ਅੱਛਾ ਭਤੀਜਾ ਯਾਰ ਆਪਣਾ, ਅੱਛਾ ਭਤੀਜਾ। ਸੌਰੀ ਕਰ।
ਜੇ ਮੇਰੇ ਲੱਤ ਤੇ ਵੱਜਦਾ।
ਉਹ ਚੱਲ ਕੋਈ ਨਾ, ਉਹ ਕੋਈ ਨਾ ਯਾਰ, ਜਵਾਕ ਆ। ਇਹ ਕਿਉਂ ਚੱਕੀ ਫਿਰਦਾ ਹੁਣ? ਤੇਰੇ ਛਿੱਤਰ ਪੈਣਗੇ ਹੁਣ, ਸੌਰੀ ਕਰੀ ਜਾਏਗਾ ਵਾਰੀ ਵਾਰੀ। ਐ ਨਹੀਂ ਕਰਦੇ ਹੁੰਦੇ।
ਜੋੜੀ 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 ਜੋੜੀ। ਅੱਜ ਤਾਂ ਮੈਂ ਬਜਾ।
ਸੌਖਾ ਹੁਣ ਸ਼ਾਬਾਸ਼ ਲੈ ਕੇ ਸੌਖਾ ਹੁਣ। ਆ ਤੂੰ ਬਚਾਤਾ। ਚੰਗਾ, ਰੋਟੀ ਖਾ ਲਈ ਤੁਸੀਂ ਦੋਨਾਂ ਨੇ?
ਹਾਂ।
ਠੀਕ ਹੈ। ਉਰੇ ਆਇਆ, ਚਾਹ ਪਿਆ ਮੈਂ ਤੈਨੂੰ। ਉਹ ਮੇਰੀ ਚਾਹ ਚ ਕਣੀਆਂ ਡਿੱਗਣ ਲੱਗ ਪਈਆਂ। ਬਾਹਲਾ ਚਾਅ ਚੜ ਰਿਹਾ ਤੈਨੂੰ ਮੀਂਹ ਦਾ ਅੱਜ ਨਾ।
ਮੈਂ ਤਾਂ ਆਪ ਟਰੈਕਟਰ ਸਾਫ਼ ਕਰ ਲਿਆ, ਤੂੰ ਸਾਫ਼ ਹੀ ਨਹੀਂ ਕਰਦਾ, ਕੱਪੜਾ ਨਹੀਂ ਮਾਰਦਾ ਇਹਦੇ।
ਮੇਰੇ ਕੋਲ ਹੈ ਨਹੀਂ।
ਇਨਵਰਟਰ 'ਚ ਪਾਣੀ ਪਾ ਦਿਆਂਗੇ।
ਛੱਡ ਦੇ ਓਏ।
ਚੱਲ ਆ ਗਿਆ ਮੈਂ ਵੀ। ਤੇ ਸਮਾਂ 10:45 ਵਜੇ ਦਾ ਹੋ ਗਿਆ। ਮਨਪ੍ਰੀਤ ਨੇ ਆਵਾਜ਼ ਮਾਰਤੀ ਕਿ ਗੱਗੂ ਕੇ ਵਾਲੇ ਪਾਸੇ ਇੱਧਰ ਪਰਦੇ ਲਾਉਣੇ ਆ ਤੇ ਨਾਲੇ ਪਾਣੀ ਦੀ ਵਾਰੀ ਦਾ ਸਮਾਂ ਹੋਈ ਜਾਂਦਾਗਾ। ਨੀਚ ਚੱਲਦੇ ਆ ਇੱਧਰ ਪਾਣੀ ਵੱਢਣਾ, ਆਹ ਪਰਦਾ ਜਿਹਾ ਲਵਾ ਕੇ। ਗੱਗੂ ਮਾਸੀ, ਅੱਛਾ ਸ਼ਹਿਰ ਗਿਆ ਵਾ ਮੁੰਡਾ। ਕਿਵੇਂ ਸਰਜੂ ਕੇ ਆਵਾਂ?
ਤੂੰ ਫੜੀ ਜਾ ਮੂਹਰੋਂ ਕਰ ਕਰ।
ਪੌੜੀ, ਵੱਡੀ ਪੌੜੀ ਲਿਆਉਣੀ ਪਊਗੀ। ਤਾਜ, ਉਹ ਹਟ ਜਾ, ਇੱਧਰ ਲਾਉਣਾ, ਬਾਹਰ ਲਾਉਣਾਗਾ। ਭੋਲੂਗਾ ਇਹ ਤੈਨੂੰ ਤਾਂ ਹੀ ਤਾਂ ਲੈ ਕੇ ਨਹੀਂ ਆਉਂਦਾ ਸੀਗਾ। ਹੋਰ ਚਾਚਾ ਠੀਕ? ਉਹ ਇੱਧਰ ਲਾਉਣਾਗਾ ਬਾਹਰ, ਇਹ ਇੱਧਰ ਕਿੱਥੇ ਲਈ ਜਾਣਾ? ਇੱਥੇ ਲਾਉਣਾਗਾ। ਕੋਠੇ ਤੇ ਨੀ ਲਾਉਣਾ, ਇੱਥੇ ਲਾਉਣਾ। ਕੋਠੇ ਤੇ ਨੀ ਲਾਉਂਦੇ ਪੁੱਤਰ, ਇੱਥੋਂ ਦੀ ਲਾਵਾਂਗੇ।
ਪੌੜੀ ਚੱਕ ਹੀ ਲਿਆਉਣੀ ਆ।
ਨਾ ਨਾ।
ਉਹ ਇੱਧਰ ਹੋ ਜਾ, ਧੋੜਾ ਡਿੱਗ ਪਊ ਤਾਂ ਤੋਂ। ਕੋਕੇ ਚੜ ਦਿਆਂਗੇ। ਹਾਂ, ਕੀ ਕਹਿਣਾ? ਸ਼ਿਕਾਇਤਾਂ ਹੀ ਲਵਾਈ ਜਾਨਾ।
ਹੈਂ? ਕੀ ਕਰਦਾ ਮੰਤੀ ਚਾਚੇ ਨੂੰ? ਸ਼ਿਕਾਇਤ ਲਵਾ ਤੀ। ਪਿੱਛੇ ਹੋ ਕੇ ਖੜ ਪੁੱਤਰਾ, ਕੋਕੇ ਡਿੱਗਦੇ ਉੱਤੋਂ, ਨਾਲੇ ਥੋੜਾ ਵੀ ਡਿੱਗ ਸਕਦਾਗਾ। ਦੂਰ ਖੜ ਜਾ, ਦੂਰ, ਉਹ ਹੋਰ ਦੂਰ। ਪੌੜੀ ਨਾਲ ਲਾਉਣੇ ਪੈਣਗੇ ਥੱਲੋਂ, ਵੱਡੀ ਪੌੜੀ ਨਾਲ ਯਾਰ, ਪਾਣੀ ਦਾ ਟਾਈਮ ਹੋਈ ਜਾਂਦਾ ਉਧਰੋਂ। ਤੂੰ ਲਿਆਏਗਾ ਪੌੜੀ ਬੜਾ ਸਰਦਾਰ। ਉਹ ਨਾ ਯਾਰ, ਇਹਦੇ ਨਾਲ ਕਿਉਂ ਪੰਗੇ ਲੈਣਾ? ਇਹ ਨਹੀਂ ਲੱਗਦੀ ਪੌੜੀ, ਵੱਡੀ ਲੱਗੂਗੀ। ਇੱਧਰੋਂ ਲਿਆ ਕੇ ਪੌੜੀ ਸਿੱਟ ਲਈ ਇਹਨੇ, ਬਾਹਲਾ ਸ਼ਰਾਰਤੀ ਛੋਹਰ ਆ ਇਹ ਸਾਡਾ। ਅੱਛੇ ਭਤੀਜੇ, ਨਾ ਯਾਰ, ਹਟਦਾ ਕਿ ਨਾ ਫਿਰ? ਰੱਖ ਇਹਨੂੰ ਇੱਥੇ। ਖੜ ਜਾ ਫਿਰ, ਥੱਲੇ ਆਉਣਾ ਮੈਂ ਇੱਧਰ ਦੀ। ਇਹ ਪੌੜੀ ਨਹੀਂ ਲੱਗਦੀ ਪੁੱਤਰ, ਵੱਡੀ ਪੌੜੀ ਲੱਗੂਗੀ। ਓਏ ਨਹੀਂ ਲੱਗਦੀ ਯਾਰ ਇਹ। ਭੋਲੂ ਜਿਹਾ ਬਾਹਲਾ ਸ਼ਰਾਰਤੀ ਹੈ ਯਾਰ ਸਾਡਾ। ਲਾਈ ਜਾ ਜ਼ੋਰ ਫਿਰ। ਸਮਾਂ ਹੋ ਗਿਆ 11 ਵੱਜ ਕੇ 5 ਮਿੰਟਾਂ ਦਾ। ਹਾਂ, 11 ਵੱਜ ਕੇ 11 ਮਿੰਟਾਂ ਤੋਂ ਇੱਥੋਂ ਪੱਟੀ ਚੱਕਣੀ ਆਪਾਂ, ਪਾਣੀ ਵੱਢਣਾ। ਹਾਂ, ਇੱਧਰ ਨੂੰ ਡਿੱਗਦੀ ਤੁਰਿਆ ਜਾਊਗਾ। ਤੇ ਹੈਪੀ ਤੇ ਆਪਾਂ ਬੰਬੂ ਗਾਟ ਤੇ ਚੜ੍ਹ ਕੇ, ਹਾਂ, ਪਹੁੰਚ ਗਏ ਆ ਤੇ ਬਸ 5-4 ਮਿੰਟਾਂ ਨੂੰ ਵੱਢਦੇ ਆ ਪਾਣੀ। ਸਮਾਂ ਹੋ ਗਿਆ 12 ਕੁ ਵਜੇ ਦੇ ਲਵੇ, 5-7 ਮਿੰਟ ਘੱਟ ਆ, ਪਾਣੀ ਵੱਢ ਲਿਆ ਸੀ। ਹਾਂ, ਸੋਹਣਾ ਪਾਣੀ ਪੈਣ ਲੱਗ ਗਿਆ। ਤੇ ਇਹ ਆਪਣਾ ਨਿਆਈਂ ਵਾਲਾ ਖੇਤ। ਤੇ ਇੱਕ ਵੀਰ ਗੱਲ ਕਰਦਾ ਸੀ ਉਦੋਂ ਥੋੜ੍ਹੇ ਦਿਨ ਪਹਿਲਾਂ, ਵੀਡੀਓ ਦੇਖ ਕੇ 3-4 ਕੁ ਦਿਨ ਪਹਿਲਾਂ, ਕਿ ਬਾਈ ਖਾਲ ਤੁਸੀਂ ਜਮੇ ਹੀ ਸਿੱਧਾ ਹੀ ਪਾ ਲਿਆ ਨਿਆਈਂ ਵਾਲੇ ਖੇਤ 'ਚ। ਤੇ ਨਾਲ ਇਹ ਗੱਲ ਵੀ ਕਹੀ ਸੀ ਬਾਈ ਨੇ ਕਿ ਦੋਨੇ ਪਾਸੇ ਆਪਦਾ ਹੀ ਆ, ਆਪਦੇ ਵਰਗੀ ਗੱਲ ਹੀ ਆ ਬਈ। ਆ ਖੜਾ ਆਪਣਾ ਛੱਤੂ ਨੌਜਵਾਨ, ਚਾਚੇ ਦਾ ਛੋਰਾ, ਲੋਟਾ ਮਿੱਤਰਾ, ਆਪਦਾ ਹੀ ਆ ਇਹ। ਤੇ ਫਿਰ ਗੱਲਬਾਤ ਵੀ ਦੱਸ ਦਿੰਨੇ ਆ। ਹਾਂ, ਸਾਡੇ ਇੱਧਰ ਚਾਚੇ ਤਾਇਆਂ ਵੀਰਾਂ ਭਾਈਆਂ 'ਚ ਕੋਈ ਬੈਰ ਵਿਰੋਧ ਈਰਖਾ ਹੈ ਨਹੀਂ।
ਕਿ ਮਾੜਾ ਮੋਟੀ ਵੱਟ ਇੱਧਰ ਉੱਧਰ ਆ, ਕੋਈ ਗੱਲ ਨਹੀਂ, ਚੱਲੀ ਜਾਂਦਾ, ਨਾ ਹੀ ਸਾਡੇ ਵੱਟਾਂ ਖੁਰਚਣ ਦਾ ਰਿਵਾਜ ਆ। ਤੇ ਅਸਲ 'ਚ ਗੱਲਬਾਤ ਇਹ ਆ, ਇਹ ਵੱਟ ਪਹਿਲਾਂ ਤੋਂ ਵਿੰਗੀ ਆ।
ਇੱਥੇ ਉਹ ਸੀ ਨਾ ਕਿੱਕਰ ਦੀ ਸੀ ਕਾਲੀ ਕਿੱਕਰ ਦੀ।
ਹਾਂ, ਇੱਥੇ ਕਿੱਕਰ ਜੀ ਸੀ, ਉਰੇ ਕਿੱਕਰ ਹੁੰਦੀ ਸੀ ਪਹਿਲਾਂ ਤੇ ਉਹ ਸੁੱਕ ਗਈ ਸੀ ਫਿਰ ਜਮੀ, ਤੇ ਉਹਦੇ ਕਰਕੇ ਵੀ ਇਹ ਵੱਟ ਥੋੜ੍ਹੀ ਜਿਹੀ ਟਾਲੀ ਹੋਈ ਸੀ, ਕਿੱਕਰ ਦੀ ਛਾਂ 'ਚ ਬੈਠਦੇ ਹੁੰਦੇ ਸੀ ਇੱਥੇ, ਤੇ ਉਹਦੇ ਕਰਕੇ ਇਹ ਵਿੰਗੀ ਆ। ਖਾਲ ਪਹਿਲਾਂ ਉੱਧਰ ਹੁੰਦਾ ਸੀ ਪਰਲੀ ਸਾਈਡ, ਆਪਣੇ ਅਮਨ ਕੇ ਨਾਲ, ਨਿੱਕੇ ਚਾਚੇ ਕੇ ਨਾਲ ਲੱਗਦਾ ਹੁੰਦਾ ਸੀ। ਫਿਰ ਆਪਣੀ ਕਣਕ ਵੇਲੇ ਇੱਥੇ ਬੰਗੀ ਜੀ ਪਾ ਲਈ, ਉਹਦੇ ਵਿੱਚ ਦੀ ਛੱਡਦੇ ਰਹੇ। ਤੇ ਐਤਕੀ ਮਨਪ੍ਰੀਤ ਕਹਿੰਦਾ ਖਾਲ ਇੱਧਰ ਪਾ ਲੈਂਦੇ ਹਾਂ, ਜਿੱਥੇ ਵੱਟ ਸੀ ਉੱਥੇ ਹੀ ਇਹ ਉਵੇਂ ਨਾਲ ਖਾਲ ਵਾਲੀ ਵੱਟ ਬਣਾਤੀ, ਤਾਂ ਕਰਕੇ ਬਈ ਇਹ ਵਿੰਗੀ ਆ। ਤੇ ਐਤਕੀ ਕਰੀ ਸੀ ਸਲਾਹ ਜੀ ਪਹਿਲਾਂ ਇਹਨੂੰ ਸਿੱਧੀ ਕਰ ਲਈਏ, ਫਿਰ ਇਹ ਹੁਣ ਬਹੁਤ ਚਿਰ ਹੋ ਗਿਆ ਬਾਣ ਜੇ ਪਹਿਲਾਂ ਹੀ ਹਨਾ, ਦਾਦੇ ਪਾਪੇ ਹੋਰਾਂ ਤੋਂ ਪਹਿਲਾਂ ਦੇ ਬਸ ਮਿਣੇ ਨਹੀਂ ਹੋਏ ਬਾਣ, ਇੱਥੇ ਹੀ ਆ ਗਏ। ਤੇ ਵੀ ਹੁਣ ਅਗਲੇ ਸੀਜ਼ਨ ਰੱਬ ਸੁੱਖ ਰੱਖੇ, ਮਿਣਾ ਮਣਾਈ ਕਰਕੇ ਕੋਈ ਵੱਟਾਂ ਇੱਧਰ ਉੱਧਰ ਸਿੱਧੀਆਂ ਕਰ ਲਾਂਗੇ। ਇੰਨੇ ਕੇ ਪਿੱਛੇ ਅਸੀਂ ਵੈਰ ਵਿਰੋਧ ਨਹੀਂ ਕਰਦੇ ਬਈ ਕਿ ਜਾਂ ਵਿਚਾਲੋਂ ਇੱਧਰ ਜਾਊਗੀ ਜਾਂ ਇੱਧਰੋਂ ਇੱਧਰ ਆਊਗੀ। ਚੱਲ ਇਹ ਤਾਂ ਵੀ ਥੋੜ੍ਹਾ ਥੋੜ੍ਹਾ ਪਤਾ ਵੀ ਆ, ਚੱਲ ਅਸੀਂ ਫਿਰ ਉਹ ਕਰੇ ਹੀ ਨਹੀਂ, ਨਾ ਹੀ ਛੱਤੂ ਨੇ ਆਖਿਆ ਕਦੇ, ਨਾ ਹੀ ਅਸੀਂ ਆਖਿਆ ਵੀ ਵੱਟ।
ਇਹਦਾ ਵੱਟ ਦਾ ਕੋਈ ਬੜਾ ਫਰਕ ਪੈਂਦਾ ਹੀ ਨਹੀਂ, ਪਿਛਲੇ ਸਹੀ ਆ ਖੂੰਜੇ ਹੀ ਇੰਨਾ ਬਸ ਆਹ
ਹਾਂ, ਤੇ ਐਂ ਮੰਨ ਲਓ ਇੰਨਾ ਖੁੰਝਾ ਬਈ ਇੱਧਰਲੀ ਵੱਟ ਕੋਲੇ ਆਹ ਆਉਂਦੀ ਸੀ, ਉੱਥੋਂ ਵੱਟ ਇੰਨੀ, ਤੇ ਇੰਨੇ ਖੁੰਝੇ ਨਾਲ ਦੱਸੋ ਬਈ ਕੀ ਬੰਦਾ ਨਾ ਕਰੋੜਪਤੀ ਬਣ ਜੂਗਾ। ਤੇ ਇਹੋ ਜਿਹੀਆਂ ਗੱਲਾਂ ਕੋਈ ਅਸੀਂ ਹਾਂ ਬਿੱਦਦੇ ਨੀਗੇ। ਤੇ ਚੱਲ ਖੈਰ, ਬਾਕੀ ਖੈਰ ਸੁੱਖ ਚਾਹੀਦੀ ਆ, ਪਰਮਾਤਮਾ ਰਾਜੀ ਖੁਸ਼ੀ ਰੱਖੇ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਕਮੈਂਟਾਂ 'ਚ ਗੱਲਾਂ ਬਾਤਾਂ ਕਰਦੇ ਰਹਿੰਦੇ ਹੋ, ਦੱਸਦੇ ਰਹਿੰਦੇ ਹੋ, ਪੁੱਛਦੇ ਰਹਿੰਦੇ ਹੋਗੇ। ਤੇ ਛੱਤੂ ਜਮਾਂ ਚੜ੍ਹਦੀ ਕਲਾ 'ਚ
ਵਧੀਆ ਵਧੀਆ, ਓਕੇ ਰਿਪੋਰਟ।
ਅਗਲੇ ਖੇਤੋਂ ਆਇਆ ਲੱਗਦਾ ਨਾ।
ਮੋਟਰ ਚਲਾ ਕੇ ਆਏ ਸੀ ਅੱਜ, ਲੇਟ ਚੱਲੀ ਥੋੜਾ ਥੋੜੀ ਜਿਹੀ।
ਠੀਕ ਹੈ, ਅੱਜ ਫਿਰ ਸੂਰਜ ਦਾ ਜੋਸ਼ ਘੱਟ ਆ ਥੋੜ੍ਹਾ ਜਿਹਾ, ਤੇ ਪਾਣੀ ਵੀ ਆਪਣਾ ਥੋੜ੍ਹਾ ਜਿਹਾ ਘੱਟ ਲੱਗਦਾ ਮੈਨੂੰ, ਐਂ ਲੱਗਦਾ ਸੂਆ ਉਤਰਿਆ ਹੋਇਆ।
ਚੱਲ ਮੈਂ ਬੰਦ ਕਰਿਆ ਜੀ।
ਖੈਰ ਫਿਰ ਵੀ ਆਪਾਂ ਨੂੰ ਵਾਧੂ ਆ, ਤੇ ਜਿਹੜਾ ਪਾਣੀ ਆਪਣਾ ਭਰ ਕੇ ਬਚਿਆ ਤੇ ਆਹ ਨੌਜਵਾਨ ਇੱਧਰ ਛੱਡ ਲਓ ਨਾਲ ਲੱਗ ਮੈਂ ਖੇਤ 'ਚ, ਤੇ ਨਾਲ ਹੀ ਇੱਧਰ ਬਾਬਾ ਜੀ ਦੇ ਦਰਸ਼ਨ ਤੁਹਾਨੂੰ ਕਰਾ ਦਈਏ। ਹਾਂ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਕਾਫੀ ਟਾਈਮ ਦਾ ਆਇਆ ਨੇ ਚ ਪਹਿਲਾਂ ਵੀਡੀਓ ਇੱਧਰ ਹੁਣ ਸਟਾਰਟ ਕਰੀਏ, ਮੈਂ ਕਿਹਾ ਨੇ ਚ ਹੋਈਏ ਤੇ ਗੁਰੂ ਘਰ ਦੇ ਦਰਸ਼ਨ ਨਾ ਕਰਾਈਏ, ਇਹ ਕਿਵੇਂ ਹੋ ਸਕਦਾ, ਇਹ ਕਿਵੇਂ ਹੋ ਸਕਦਾ ਨੌਜਵਾਨ? ਤੇ ਕੀ ਫਰਮਾਏਗਾ ਅੱਜ?
ਸਹੀ ਹੈ। ਕੁਛ ਨਹੀਂ ਪ੍ਰਵਾਉਂਦੇ ਅੱਜ।
ਕੁਛ ਨਹੀਂ ਫਰਮਾਉਂਦੇ। ਤੇ ਇਹ ਨੌਜਵਾਨ ਨੇ ਅੱਜ ਝੋਨਾ ਲਾਉਣਾ ਸੀ ਬਾਈ, ਜਿਹਦੇ ਪਹਿਲਾਂ ਲੱਗਦਾ ਸੀ, ਉਹ ਕਹਿੰਦਾ ਮੈਂ 2 ਕਿੱਲੇ ਹੋਰ ਲਾ ਲਾਂ, ਤੇ ਭਈਏ ਉਹਨੇ ਦੱਬ ਲਏ 2 ਦਿਨ ਹੋਰ।
ਕੱਲ ਨੂੰ ਕਹਿੰਦੇ ਆ।
ਹਾਂ ਚੱਲ ਕੋਈ ਗੱਲ ਨਹੀਂ, ਹਾਂ ਕੱਲ੍ਹ ਨੂੰ ਲੱਗ ਜੂਗਾ, ਤੇ ਪ੍ਰਮਾਤਮਾ ਖੈਰ ਸੁੱਖ ਰੱਖੇ। ਬੱਸ ਫੇਰ ਇੱਧਰ ਸਰਦੂਲਗੜ੍ਹ ਤੋਂ ਬਠਿੰਡੇ ਨੂੰ ਜਾਂਦੀ ਹੋਈ ਥੋੜ੍ਹੀ ਜਿਹੀ ਪੂਛ ਜਿਹੀ ਦਿਸੀ ਹੈਗੀ ਰੋਡਵੇਜ ਦੀ। ਤੇ ਚੱਲ ਖੈਰ ਵੀ ਬਸ ਇਹ ਸਾਡਾ ਫਰਜ਼ ਆ, ਅਸੀਂ ਆਉਂਦੀ ਜਾਂਦੀ ਬੱਸ ਦਿਖਾਉਣੀ ਆ। ਫਿਰ ਵੀਰ ਗੁੱਸੇ ਕਰ ਹੋ ਜਾਂਦੇ ਆ, ਇੱਕ ਦੋ ਕਹਿੰਦੇ ਬੱਸ ਨਹੀਂ ਦੱਸੀ ਬਈ ਜਾਂਦੀ ਹੋਈ, ਤੇ ਉਹ ਮਜ਼ਾਕ ਜਿਹੀ 'ਚ ਹੀ ਗੱਲ ਚਲਾ ਰੱਖੀ ਹੈ ਛੱਤੂ, ਉਹ ਕਹਿੰਦੇ ਨੇ ਹਾਂ ਬਠਿੰਡਾ ਸਰਦੂਲਗੜ੍ਹ। ਤੇ ਖੈਰ ਝੋਨਾ ਆਪਣਾ ਦੱਸੋ ਬਈ ਕੀ ਰਿਪੋਰਟ ਹੈਗੀ, ਹੋ ਗਿਆ 4 ਕੁ ਦਿਨ ਲੱਗੇ ਨੂੰ, ਤੇ ਗੋ ਭਰੀ ਆ, ਸਹੀ ਆ।
ਰਿਪੋਰਟ ਤਾਂ ਸਹੀ ਹੈ, ਗੋਹ ਮਾਰੀ ਹੈ ਬਸ,
ਹਾਂ, ਤੇ ਮੌਸਮ ਵੀ ਅੱਜ ਠੀਕ ਹੈ ਖੈਰ, ਮੀਂਹ ਵਾਲਾ ਗਾ। ਤੇ ਕਈ ਵੀਰ ਦੱਸੀ ਜਾਂਦੇ ਆ ਕਿ ਮੀਂਹ ਬਾਈ ਸਾਡੇ ਪੈ ਗਿਆ ਇੱਧਰ ਦੀ, ਤੁਸੀਂ ਦੱਸੋ ਰਿਪੋਰਟ। ਸਾਡੇ ਤਾਂ ਬਈ ਆਹ ਖੱਖਰ ਜਿਹਾ ਹੋਇਆ ਹੀ ਖੜਾ ਕੰਮ। ਤੇ ਪਾਣੀ ਦੀ ਰਿਪੋਰਟ ਆਹ ਬਸ ਬੰਦ ਕਰਦੇ ਗਾਣਾ ਗੁਣਾ।
ਬਸ ਵਧੀਆ।
ਨਹੀਂ ਸੁਣਾਉਂਦਾ ਗਾਣਾ ਗੁਣਾ ਤੂੰ?
ਗਾਣਾ ਸਿੱਖ ਕੇ ਆਵਾਂ ਪਹਿਲਾਂ ਆਪਾਂ।
ਠੀਕ ਹੈ, ਚੰਗਾ। ਤੇ ਆਹ ਨੌਜਵਾਨ ਨੇ ਉਹਦੇ ਸਾਰਾ ਪਾਣੀ ਪਾਤਾ ਡੇਕ ਚ। ਇਹ ਉਹ ਕਿਵੇਂ ਜਿਹਾ ਗਾਣਾ ਇਹ, ਉਹ ਬੂਹੇ ਅੱਗੋਂ ਫੁੱਲਾਂ ਵਾਲੀ ਵੇਲ ਚੜ ਲਈ,
ਤਾਂ ਤੇਰਾ ਗੀਤ ਸਿੱਖ ਕੇ ਆਵਾਂਗੇ।
ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ। ਤੇ ਉਹੀ ਗੱਲ ਆ, ਜਿਹੜਾ ਸਾਡੇ ਚੋਂ ਆਉਂਦਾ ਉਹੀ ਇਹਦੇ ਚ ਪਾਣੀ ਪਾ ਦਿੰਦਾ ਗਾ।
ਇਹ ਹੁਣ ਬਾਅਦ ਚੌਲ ਲੱਗਣ ਕਾਰਨ ਪਾਣੀ ਖੜਾ ਰਿਹਾ ਕਰੂ, ਹੁਣ ਚੱਲ ਪੂ ਵਧੀਆ ਇਹ।
ਹਾਂ, ਚੱਲ ਹੁਣ ਸਾਉਣ ਆਜੂ, ਅੱਗੇ ਦਰਖਤ ਲਾਵਾਂਗੇ ਸਾਰੇ ਕਿਤੇ, ਰੱਬ ਖੈਰ ਸੁੱਖ ਰੱਖੇ। ਬਹੁਤ ਸਾਰੇ ਵੀਰ ਕਹਿੰਦੇ ਹੁੰਦੇ ਆ ਕਿ ਦਰਖਤ ਲਾਇਆ ਕਰੋ। ਹਾਂ, ਇੱਥੇ ਤਾਂ ਪਹਿਲਾਂ ਤੋਂ ਬਈ ਹੈ ਹੀ ਨਹੀਂ ਸੀ ਦਰਖਤ, ਹੁੰਦਾ ਨਹੀਂ ਸੀ ਹਰਾ ਕੋਈ, ਹੋਏ ਨਹੀਂ ਆ ਤੇ ਕੋਈ ਧਰਤੀ ਦੀ ਇਹੋ ਜਿਹਾ ਹੁੰਦਾ ਕਰਿਆ ਕਰਮ। ਤੇ ਬਾਕੀ ਲੋਟ ਆ ਮਾਹੌਲ, ਖੈਰ ਸੁੱਖ ਆ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਬੋਲ ਕੇ ਗੱਲਾਂ ਦੱਸ।
ਬੋਲ ਬੋਲ ਕੇ ਗੱਲਾਂ ਦੱਸੀਏ। ਠੀਕ ਆ, ਟਕਾ ਦਿਓ ਕਰਾਂ ਪਾਣੀ ਨਾਲ ਜਮਾਂ ਇਹਨਾਂ ਨੂੰ।
ਨਹਿਰੀ ਪਾਣੀ ਪੀਂਦੀਆਂ ਵੀ ਓਏ।
ਹਾਂ, ਲਾ ਲੀਆਂ ਗੋਡੀਆਂ।
ਗੋਡੀਆਂ ਲਾ ਲਈਆਂ।
ਨਹਿਰੀ ਵਾਲਾ ਪੀ ਕੇ ਰਾਜੀ ਆ, ਇਹ ਮਾੜਾ ਪਾਣੀ ਨਹੀਂ ਪੀਂਦੀਆਂ।
ਹਾਂ, ਚੜ੍ਹਦੀ ਕਲਾ ਚ ਮਿੱਤਰਾ।
ਜਮਾ ਚੜ੍ਹਦੀ ਕਲਾ ਜਾ।
ਠੀਕ ਹੈ ਆ ਬਾਈ, ਖੁਸ਼ ਮਿਜਾਜ ਬੰਦੇ ਤਾਂ ਜਿਨ੍ਹਾਂ ਨੇ ਬੁਲਾਏ ਬਿਨਾਂ ਆਉਂਦੇ ਜਾਂਦੇ ਲੰਘਣਾ ਹੀ ਨਹੀਂਗਾ।
ਹਾਂ, ਲੰਮੀਆਂ ਹੋ ਕੇ ਲੱਗ ਜਾਣਗੇ ਨਾ ਗਾਹਾਂ ਉੱਥੇ
ਆ ਦਵਾਈ ਤਾਂ ਉਹ ਕੱਖਾਂ ਵਾਲੀ ਪਾਈ ਸੀ, ਜੇ ਹਟਾ ਲੈ ਤਾਂ ਠੀਕ ਆ।
ਤਾਂ ਉਹ ਸੱਤੂ ਤੇਰਾ ਫੋ ਪੈਣੀ ਹਟੇ
ਉਹ 3-4 4 ਦਿਨ ਹੋ ਗਏ ਉਹਨੂੰ ਪਾਈ ਨੂੰ, ਫਿਰ ਵੀ ਆ ਹੁਣ ਪਾਣੀ ਤਾਂ ਹੁਣੀ ਪਿਆ, ਪਹਿਲਾਂ ਸੁੱਕ ਰਿਹਾ ਸੀ, ਫਿਰ ਵੀ ਗੱਲਬਾਤ ਮਾੜੀ ਆ ਯਾਰ।
ਅੱਜ ਠੰਡਾ ਮੌਸਮ ਕਰਕੇ ਨਾ ਥੋੜਾ ਜਿਹਾ, ਤੇ ਘਰੇ ਵੀ ਲੇਟ ਹੋ ਗਏ ਸੀ, ਬਰਸਾਤ ਪੈਂਦੀ ਸੀ ਨਾ, ਇਹ ਕਣੀਆਂ ਦਾ ਕਰਕੇ ਘੱਟ ਚਰਦੀ ਆ।
ਹਾਂ ਹਾਂ, ਕਣੀਆਂ ਹੀ ਸੀ ਪਹਿਲਾਂ ਕੱਟ ਚਰਦੀਆਂ, ਕੰਡਮ ਤਾਂ ਨਹੀਂ ਹੁੰਦੀਆਂ ਕਣੀਆਂ 'ਚ।
ਕੰਡ ਮਕੁੰਡ ਤਾਂ ਨਹੀਂ ਹੁੰਦੀਆਂ ਵੀ, ਮਤਲਬ ਇਹ ਕਣੀ ਦੀ ਅਲਰਜੀ ਮੰਨਦੀਆਂ ਨੇ ਉੱਤੇ ਪੈਂਦੀ ਸੀ।
ਠੀਕ ਹੈ, ਉਹ ਗਾਈਂ ਵਾਲਾ ਕੰਮ ਹੁੰਦਾ, ਗਾਂ ਜਿਵੇਂ ਥੋੜਾ ਜਿਹਾ ਕਣੀ ਦੇ ਛਿੱਟਿਆਂ ਤੋਂ ਡਰਦੀ ਹੁੰਦੀ ਆ।
ਹਾਂ ਹਾਂ।
ਠੀਕ ਹੈ ਜੀ,
ਢਲੀਆਂ ਨੀ
ਠੀਕ ਹੈ, ਚੱਲਣ ਦੇ ਕੰਮ। ਲਾ ਲਿਆ ਲਾ ਵੀਰਾਂ ਦੇ ਸਮਾਂ ਦੁਪਹਿਰੇ ਦੇ ਹਾਂ 1 ਵਜੇ ਦੇ ਲਵੇ ਆ।
ਮਸਤ ਜਨੇ
ਤੇ ਚੋਬਰ ਕਹਿੰਦਾ ਇਸ ਪਾਸੇ ਡੱਕੇ ਨਹੀਂ ਲੱਗਣੇ, ਥਾਂ ਉੱਚਾ ਰਹੂ ਨਾਲ ਨਾਲ।
ਮਜ਼ਾ ਲੈ ਕੇ ਯਾਰ।
ਹਾਂ, ਖਿੱਚ ਲਈ। ਹਾਂ, ਇੱਟ ਚੱਕ ਦੇਂਗੇ, ਕਈ ਵਾਰੀ ਕਹੀ ਕੋਈ ਬੁੜਕ ਸਕਦੀ ਹੈ ਤੇ ਕੰਮ ਖਰਾਬ ਹੋ ਜੂਗਾ। ਮੈਨੂੰ ਕਹਿੰਦਾ ਗਾਣਾ ਵਜਾਣਾ ਲਾਉਣ ਦੇ, ਤੇ ਮਾਹੌਲ ਕਹਿੰਦਾ ਥੋੜਾ ਜਿਹਾ
ਗਰਮ ਹੋ ਗਿਆ।
ਆਹ ਗਰਮ ਹੋ ਗਿਆ। ਹਾਂ, ਉਹਦੇ ਚ ਕੀ ਹੁੰਦਾ, ਲਹਿਰ ਚ ਕਰਿਆ।
ਉਹ ਲਹਿਰ ਚ ਕਿਹੜਾ
ਲਾ ਲਾ ਯਾਰ, ਗਾਣਾ ਵਧੀਆ ਬਾਈ, ਲਾਭ ਹੀਰਾ ਅੱਛਾ ਕਲਾਕਾਰ ਹੈ ਯਾਰ।
ਬੜਾ ਜਿਹਾ ਆਇਆ ਸੁਣਾਵਾ ਕੋਲੇ ਆਇਆ।
ਨਹੀਂ ਤੂੰ ਸੁਣ ਲਾ, ਮੈਂ ਉਹ ਗੇੜਾ ਮਾਰ ਕੇ ਅਗਲੇ ਪਾਸੇ ਪਾਣੀ ਛੱਡ ਕੇ ਆਉਣਾ।
ਵਾਹ, ਵੈਰੀ ਗੁੱਡ। ਹਾਂ, ਕੰਮ ਸਿਰੇ ਲਾਤਾ ਤੇ ਇਧਰੋਂ ਮਨਪ੍ਰੀਤ ਵੀ ਗੇੜਾ ਮਾਰਨ ਆ ਗਿਆ, ਨਾਲ ਸਹਿਜ ਤਾਜ। ਹਾਂਜੀ, ਗੇੜਾ ਮਾਰਨਾ ਹੈ ਤਾਜ? ਸਹਿਜ ਤਾਂ ਆਈ ਆ, ਗੇੜਾ ਮਾਰਨਾ ਆ? ਉੱਤਰ ਫਿਰ ਗੇੜਾ ਮਾਰ, ਚੱਲ ਆ ਜਾ। ਆਓ ਜੀ, ਘਰੇ ਜੀ ਨਹੀਂ ਲੱਗਿਆ? ਹਾਂ, 11 14 ਦੇ। ਉਹ ਪਰਲੇ ਕੈਰੇ 'ਚ ਘੱਟ ਆ ਇਹਨਾਂ ਜਿਹਾ, ਥੋੜਾ ਜਿਹਾ ਹੋਰ ਪਾ ਕੇ ਬੰਦ ਕਰ ਲਾਂਗੇ। ਉਧਰੋਂ ਮੈਂ ਵੜ ਕੇ ਆਇਆ ਸੀਗਾ ਖਾਲ ਵਿੱਚ ਦੀ, ਐਵੇਂ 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 ਇੱਥੋਂ ਦੀ। ਨਹੀਂ ਪੁੱਤਰ, ਭਿੱਜ ਜਾਓਗੇ ਤੁਸੀਂ, ਡਿੱਗ ਜਾਓਗੇ। ਨਹੀਂ, ਡਿੱਗ ਜਾਓਗੇ। ਤਾਜ ਤੂੰ ਆ ਜਾ, ਤਾਜ ਨੂੰ ਆ ਜਾਣ ਦੇ। ਚੱਪਲਾਂ ਲਾਹੋ ਤਾਜ, ਚੱਪਲਾਂ ਲਾ ਦੋ। ਹਾਂ, ਚੱਪਲਾਂ ਲਾ ਪਹਿਲਾਂ, ਚੱਪਲਾਂ ਲਾਹੋ।
ਹਾਂ।
ਚੱਲ ਆਈਂ ਆ ਜਾ, ਆ ਜਾ, ਆਈਂ ਆ ਜਾ।
ਕਿੱਥੋਂ ਆਏਗੇ?
ਜੇ ਡਿੱਗ ਪਿਆ ਸਾਰਾ ਭਿੱਜ ਜਾਏਗਾ।
ਉਹ ਪਿੱਛੇ ਹੁਣ ਤਾਂ ਨਾ ਗੇੜਾ
ਬਸ ਬਹੁਤ, ਇੱਥੇ ਹੀ ਖੜ ਜਾ, ਗਾਂਹ ਨਹੀਂ ਜਾਣਾ। ਸਹਿਜ ਪੁੱਤਰ, ਭਿੱਜ ਜਾਣਗੇ ਕੱਪੜੇ।
ਨਹੀਂ ਵੀ।
ਆਏ ਗਾਂਹ ਨਹੀਂ ਜਾਣਾ।
ਨਹੀਂ।
ਨਹੀਂ।
ਇੱਥੇ ਹੀ ਕਰੇਗਾ? ਉਂਗਲ ਤਾਂ ਫੜ ਲਾ। ਗਾਣਾ ਸੁਣਾ ਦੇ ਹੁਣ ਕਿਤੇ ਖੜ ਕੇ।
ਤੁਮ ਦਿਲ
ਬਸ ਇਹ ਪੁੱਤਰ ਕਾ ਪਾ ਲਾ ਚੱਪਲਾਂ।
ਕਿੰਨਾ ਕੁ ਫਿਰ ਮੱਥੇ 'ਚ ਫਿਰ ਉਹ ਥੋੜੇ ਸਾਨੂੰ।
ਪਾਣੀ ਤੈਨੂੰ ਵਾਧੂ ਬਾਜੋ, ਡਿੱਗ ਪਏਗਾ ਯਾਰ। ਇੱਧਰ ਨਿਕਲ ਬਾਹਰ। ਚਲੋ ਚੱਪਲਾਂ ਪਾ, ਕੁੱਟ ਪਊ ਭੋਲੂਗਾ ਜਾਂ। ਹਾਂ, ਚੱਪਲਾਂ
ਚੱਪਲਾਂ ਪਾ ਕੇ ਲਿਆਵਾਂ?
ਨਹੀਂ, ਇਹਦੇ ਉੱਤੋਂ ਦੀ ਨੀ ਟੱਪਦੇ ਹੁੰਦੇ, ਇਹ ਟੁੱਟ ਜਾਂਦਾ ਹੁੰਦਾ ਨੱਕਾ, ਇਹ ਪੋਲਾ ਹੈਗਾ ਇਹ। ਬਸ 3 ਕੁ ਵੱਜਣ ਵਾਲੀ ਹੁੰਦੇ ਆ। ਹਾਂ, ਚੌਲ ਆਪਣੇ ਫੁੱਲ ਹੋ ਗਏ ਪਾਣੀ ਨਾਲ ਤੇ ਨੱਕਾ ਮੋੜਤਾ ਛੱਤੂ ਦੇ ਖੇਤ ਵੱਲ।
ਤੇ ਲੋਟ ਆ ਖੈਰ ਮਾਹੌਲ। ਹਾਂ, ਤੇਜ਼ ਤਰ੍ਹਾਂ ਧੁੱਪ, ਸਿਖਰ ਦੁਪਹਿਰਾ, ਤੇ ਜਾ ਕੇ ਬਿੰਦ ਦਮ ਲੈਂਦੇ ਆ, ਫਿਰ ਅਗਲੀ ਗੱਲਬਾਤ ਦਿਖਾਉਂਦੇ ਆ। ਟੈਂ ਟੈਂ ਟੈਂ। ਉਹ ਹਾਂ ਵੀ ਮੱਲ, ਸੌਂ ਜਾ, ਸੌਂ ਜਾ। ਜਾਇਆ ਸ਼ਹਿਰ, ਕਿੰਨਾ ਕੁ ਬਾਜ਼ਾਰ ਮਹਿੰਗਾ ਕਰਿਆ? ਉਹ ਲਾਏ ਪਏ ਆ ਪਰਦੇ ਨੌਜਵਾਨਾਂ ਨੇ। ਹਾਂ, ਚੈੱਕ ਠੀਕ ਹੈ ਖੈਰ ਮਾਹੌਲ। ਹਨੇਰੀ ਨੱਪੇ ਤੋਂ ਮਾੜੀ ਮੋਟੀ ਬਾਛੜ ਬੁੱਛੜ ਤੋਂ ਬਚਤ ਹੋ ਜਾਂਦੀ ਹੈ ਕੋਈ। ਹਾਂ, ਧੁੱਪ ਧੱਕੇ ਤੋਂ ਠੀਕ ਰਹਿੰਦਾ ਗਾ। ਟਾਈਮ ਦੇਖਿਆ ਨਹੀਂ, ਮਾਸੀ ਦੇਖ ਦਾਂਗਾ। ਹਾਂ ਚੱਲ ਵਧੀਆ, ਆਪਾਂ ਵੀ ਲਾਵਾਂਗੇ ਲਿਆ ਕੇ। ਹਜੇ ਕਿੱਥੇ ਸੌਂ ਜੋ? ਸਹਿਜ ਨਾ ਆਇਆ?
ਅੱਜ ਮੈਂ
ਚੱਲ ਤਾਂ ਅੱਜ ਤੁਸੀਂ ਵੀ ਨਹਾ ਕੇ ਆਓ ਬੇਟੇ।
ਦਿਨੇ ਸੌਂਗੀ ਤਾਂ ਫਿਰ ਮੈਂ ਤੜਕੇ ਭਾਵੇਂ ਜਲਦੀ ਉੱਠਿਆ।
ਹਾਂ, ਤੂੰ ਇਹ ਭੋਲੂ ਅਜੇ ਸੁੱਤਾ ਨਹੀਂ ਦਿਨੇ? ਇੱਧਰ ਜਾ ਕੇ ਇੱਧਰ ਦੇਖੀ ਆ, ਕੈਮਰੇ ਬਣੀ ਦੇਖ, ਸੁੱਤਾ ਨਹੀਂ ਤੂੰ ਦਿਨੇ?
ਸੋ ਗਿਆ ਸੀ।
ਦੇਖਾਂ, ਇੱਧਰ ਜਾ ਕੇ ਦੱਸ, ਮੂੰਹ ਦਿਖਾਈ, ਮੂੰਹ ਦਿਖਾਈ ਉਹਨਾਂ।
4 ਵਜੇ ਸੁੱਤਾ।
ਸੁੱਤਾ ਸੀ? ਨਹੀਂ ਸੁੱਤਾ ਨਾ?
4 ਵਜੇ ਹੀ ਸੁੱਤਾ।
ਉਹ ਲੇਟ ਸੁੱਤਾ ਸੀਗਾ। ਉਹ ਨਹੀਂ, ਟਰੈਕਟਰ ਨਹੀਂ ਲੈ ਕੇ ਜਾਣਾ ਯਾਰ।
ਤਾਂ ਇੱਥੇ ਪਰਨਾ ਬਣਾਇਆ।
ਪਰਨੇ ਨੂੰ ਕੀ ਆ ਸਹਿਜ ਨੂੰ ਯਾਰ ਇਸ ਵੇਲੇ।
ਪਿੰਡਾ ਪੁੰਜਣਾ ਆੜੇ ਪਲੀਜ਼, ਲਿਬੜ ਜੂਗਾ ਪਿੰਡਾ ਪੁੰਜਣਾ, ਰੇਤਾ ਲੱਗ ਜੂ, ਰੇਤਾ ਲੱਗ ਜੂ, ਖੰਡ ਉੱਥੇ ਤੱਕ।
ਕੋਈ ਨਾ, ਆ ਜਾਓ ਸਹਿਜ, ਬਸ ਸਮਾਪਤੀ ਕਰੀਏ।
ਮਗਰ ਚਲੋ।
ਆ ਜਾਓ ਸਾਰੇ ਜਣੇ, ਆ ਜਾਓ।
ਪਹਿਲਾਂ ਆ
ਆ ਰੋਕ ਲਓ, ਰੋਕ ਲਓ, ਰੋਕ ਲਓ। ਸਮਾਂ ਕਿੰਨੇ ਵਜੇ ਦਾ ਹੋ ਗਿਆ ਪਤਾ ਨਹੀਂ, 8 ਵਜੇ ਦੇ ਨੇੜੇ ਹੋਊਗਾ ਟਾਈਮ। ਆ ਤੇ ਰੋਕ ਜਾਈ ਯਾਰ ਤਾਜ। ਸਹੀ ਬੰਨ ਦੇ ਚੰਗਾ। ਸਹੀ ਕਹਿੰਦੀ ਪਰਨਾ ਖੜ ਜਾ, ਪਰਨਾ ਬਣਾ ਲੈ ਭੈਣ ਤੋਂ, ਅੱਛੀ ਦੀਦੀ ਆ।
ਤਾਏ ਆ ਫੜ, ਆ ਫੜ, ਹੱਥ ਵਿੱਚ, ਹੱਥ ਵਿੱਚ।
ਆ ਦੁਪਹਿਰ ਆ ਕੇ ਉਧਰੋਂ ਨੇ ਚੋਂ ਤੇ ਥੋੜਾ ਜਿਹਾ ਆਰਾਮ ਫਰਮਾਇਆ, ਆ ਮੱਝਾਂ ਨੂੰ ਨੀਰਾ ਚਾਰਾ ਪਾਇਆ। ਉਸ ਤੋਂ ਬਾਅਦ ਇੱਕ ਦੋ ਕੰਮ ਕਰੇ ਪਰ ਬਲੌਗ ਨਹੀਂ ਬਣਾਇਆ।
ਇੱਧਰ ਵਾਸੇ ਆਇਆ। ਪਹਿਲਾਂ ਆਪਦਾ ਸੀ ਪਰਨਾ ਬੰਨਣਾ ਤਾਂ ਸਾਡੇ ਬੰਨਣਾ।
ਹਾਂ, ਬੰਨ ਦਿਓ, ਲੈ ਬੰਨ ਫਿਰ ਜੀਤ ਨੇ ਆਇਆ।
ਬੈਠੂਗੀ ਤਾਂ ਸਾਰਾ ਓਹੋ ਆ ਫੜੀ।
ਹਾਂ, ਲੈ ਫੜ ਲਿਆ।
ਇਹ ਠੀਕ ਹੈ, ਛੱਡ ਦੋ ਬਸ, ਠੀਕ ਹੈ, ਇੱਥੇ ਖੜਾ ਰਹੂਗਾ। Thank you. ਇਹਨੂੰ ਐ ਟੰਗ ਲੈਨੇ ਆਪਾਂ। ਤੇ ਸਹੀ ਨੇ ਬਈ ਪਰਨਾ ਬੰਨਿਆ। ਹਾਂ, ਦੱਸਿਓ ਕਿਹੋ ਜਿਹਾ ਲੱਗਿਆ। ਇਹ ਸਾਡੀ ਅੱਛੀ ਭਤੀਜੀ ਖੁਸ਼ ਹੋ ਜੂ ਇਹਨੇ ਨਾਲ। ਤੇ ਅੱਜ ਦਾ ਬਲੌਗ ਆਪਣਾ ਇੰਨੇ ਸੀ, ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦੇ ਜਿਹੜੇ ਜੁੜੇ ਹੋਏ ਆ channel ਦੇ ਨਾਲ।
ਬਾਏ।
ਤੇ ਮਾਤਾ ਜੀ,
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਤੇ ਜੁੜੇ ਰਹੋ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਓ।
ਇੱਕ ਬਾਤ ਪਾਵਾਂ? ਬੇਬੇ, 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 ਬੇਬੇ,
ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਜ਼ਰੂਰ ਕਰਿਓ। ਧੰਨਵਾਦ ਤੁਹਾਡੇ, ਬਾਏ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਪਾ ਦਿਓ ਪਾ ਦਿਓ।
ਇੱਕ ਬਾਤ ਪਾਈ ਅੱਜ ਕਿਹੜੀ ਬਾਤ ਆ ਗਈ ਤਿਤਲੀ ਵਾਲੀ?
ਪਾ ਦੇ।
ਲੇਡੀ ਹੋ ਗਈ।
ਤਿੰਨ ਪੈਰੀ ਉਹ ਕੀ ਸੀ, ਤਿੰਨ ਖੁੰਜੀ।
ਤਿੰਨ ਪੈਰੀ, ਤਿੰਨ ਪੈਰੀ
ਤਿੰਨ ਖੁੰਜੀ ਤਿਤਲੀ
ਤਿਤਲੀ ਨਹਾ ਧੋ ਕੇ
ਨਹਾ ਧੋ ਕੇ ਕੜਾਹੀ ਵਿੱਚੋਂ ਨਿਕਲੀ।
ਕਮੈਂਟ ਭੇਜਿਓ ਭਾਈ ਮੇਰੀ ਪੋਤੀ ਦੇ ਬਾਤ ਦਾ ਜ਼ਰੂਰ। ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਤਾਜ, ਸਤਿ ਸ੍ਰੀ ਅਕਾਲ ਬੁਲਾਓ ਤਾਜ।
ਬੁਲਾ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਦੀ ਇੱਥੇ ਸਮਾਪਤੀ ਕਰਦੇ ਹਾਂ। ਵਧੀਆ ਲੱਗਿਆ ਹੋ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਕਰ ਦਿਓ, ਨਵੇਂ channel subscribe ਕਰ ਦਿਓ।
ਧੰਨਵਾਦ ਸਾਰਿਆਂ ਦਾ, thank you.
ਧੰਨਵਾਦ ਜੀ ਸਾਰਿਆਂ ਦਾ। ਮਿਲਦੇ ਕਰਦੇ ਨਵੇਂ ਬਲੌਗ ਵਿੱਚ। ਬਾਏ ਬਾਏ, ਟਾਟਾ।
ਕੱਲ ਨੂੰ ਸਵੇਰੇ 7 ਵਜੇ।
7 ਨਹੀਂ, 7 ਨਹੀਂ, 5 ਵਜੇ।
ਠੀਕ ਹੈ, ਠੀਕ ਹੈ ਜੀ, ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
Bye bye, tata.